ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਨਾਲ ਸਿਮਰਨ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਵਿਆਹ ਤੋਂ ਸਿਮਰਨ ਦੀ ਮੈਰਿਜ ਹੋਈ ਨੂੰ 1-2 ਮਹੀਨੇ ਹੋ ਗਏ ਆ, ਪਰ ਸਿਮਰਨ ਦੀ ਕੋਈ ਵੀਡੀਓ ਜਾਂ ਪੋਸਟ ਸਾਡੇ ਸਾਹਮਣੇ ਨਹੀਂ ਆ ਰਹੀ। ਸੋ ਅੱਜ ਆਪਾਂ ਤੁਹਾਡੇ ਨਾਲ ਸਿਮਰਨ ਦੀਆਂ ਕੁਝ ਵੀਡੀਓਜ਼ ਲੈ ਕੇ ਆਏ ਆ, ਕਿਉਂਕਿ ਸਿਮਰਨ ਨੇ ਵੀ ਖੁਦ ਆਪਣਾ ਇੱਕ ਚੈਨਲ ਜਿਹੜਾ ਉਹ ਕ੍ਰੀਏਟ ਕਰ ਲਿਆ ਹੈ। ਸੋ ਜਿਹੜੇ ਵੀ ਸਿਮਰਨ ਨੂੰ ਚਾਹਣ ਵਾਲੇ ਆ, ਉਹ ਉਸ ਦੀਆਂ ਵੀਡੀਓਜ਼ ਦੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਸੋ ਆਪਾਂ ਕੁਝ ਜਿਹੜੀਆਂ ਕਲਿੱਪਸ ਹੈ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਵੀਡੀਓ ਵਿੱਚ, ਤੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਸਿਮਰਨ ਨੇ ਆਪਣਾ ਚੈਨਲ ਬਣਾਇਆ। ਉਹ ਆਪਣੇ ਹਸਬੰਡ ਦੇ ਨਾਲ ਬਹੁਤ ਹੀ ਖੁਸ਼ ਆ। ਉਹਦੀ ਸਹੁਰਾ ਫੈਮਿਲੀ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਉਹਦੀ ਸਹੁਰਾ ਫੈਮਿਲੀ ਬਹੁਤ ਵਧੀਆ ਹੈਗੀ ਆ। ਸਿਮਰਨ ਨਾਲ ਬਹੁਤ ਜ਼ਿਆਦਾ ਕੋਆਪਰੇਟ ਕਰਦੇ ਆ, ਉਹਦੇ ਹਸਬੰਡ ਵੀ ਸਿਮਰਨ ਨਾਲ ਬਹੁਤ ਕੋਆਪਰੇਟ ਕਰਦੇ ਆ, ਕਿਉਂਕਿ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਉਹਦੇ ਨਾਲ ਹੀ ਵੀਡੀਓ ਵਿੱਚ ਆ ਰਹੇ ਆ ਤੇ ਵੀਡੀਓ ਵੀ ਬਣਾ ਰਹੇ ਆ। ਸੋ ਸਿਮਰਨ ਬਹੁਤ ਖੁਸ਼ਕਿਸਮਤ ਆ, ਉਸ ਨੂੰ ਇੰਨੀ ਵਧੀਆ ਸਹੁਰਾ ਫੈਮਿਲੀ ਮਿਲੀ, ਕਿਉਂਕਿ ਬਹੁਤ ਗਰੀਬੀ ਵਿੱਚ ਉੱਠੀ ਆ। ਉਹਦੇ ਜਿਹੜੇ ਛੋਟੇ ਭੈਣ ਭਰਾ, ਤੁਸੀਂ ਉਹਨਾਂ ਨੂੰ ਵੀ ਦੇਖਿਆ ਹੀ ਹੋਵੇਗਾ ਕਿ ਕਾਫੀ ਉਹਨਾਂ ਨੇ ਗਰੀਬੀ ਦੇਖੀ। ਉਹਨੇ ਆਪਣੇ ਭੈਣ ਭਰਾਵਾਂ ਦੀ ਵੀ ਨਾਲ ਹੀ ਮਤਲਬ ਵੀ ਪਾਲਣ ਪੋਸ਼ਣ ਕੀਤਾ। ਸਿਮਰਨ ਨੂੰ ਸਭ ਤੋਂ ਪਹਿਲਾਂ ਸਾਨੂੰ sada Punjab the Punjab ਵਾਲਿਆਂ ਨੇ ਮਿਲਾਇਆ ਸੀ, ਕਿਉਂਕਿ ਉਹਨਾਂ ਨੇ ਆਪਣੇ ਚੈਨਲ ਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਸ ਵਿੱਚ ਸਿਮਰਨ ਦੇ ਘਰ ਗਏ ਤਾਂ ਉਹਨਾਂ ਨੇ ਸਿਮਰਨ ਦੀ ਕਾਫੀ ਹੈਲਪ ਕੀਤੀ। ਸਿਮਰਨ ਦਾ ਘਰ ਵੀ ਬਣਨ ਵਾਲਾ ਸੀ, ਜੋ ਕਿ ਕਵਲ ਭਾਜੀ ਹੁਣਾਂ ਨੇ ਉਹਦੇ ਘਰ ਦੀ ਛੱਤ ਵਗੈਰਾ ਪਵਾ ਕੇ ਦਿੱਤੀ ਸੀ। ਸੋ ਉਸ ਦਿਨ ਤੋਂ ਸਿਮਰਨ ਨੂੰ ਕਾਫੀ ਜਣੇ ਜਾਣਨ ਲੱਗ ਪਏ ਤੇ ਕਾਫੀ ਯੂਟਿਊਬਰ ਵੀ ਆਏ ਅੱਗੇ, ਜਿਨ੍ਹਾਂ ਨੇ ਸਿਮਰਨ ਦੀ ਹੈਲਪ ਕੀਤੀ। ਸੋ ਫਿਰ ਐਨਜੀਓ ਵਾਲੇ, ਹਿੰਮਤ ਐਨਜੀਓ ਵਾਲਿਆਂ ਨੇ ਕਾਫੀ ਹੈਲਪ ਕੀਤੀ। ਉਹਦੀ ਮੈਰਿਜ ਦਾ ਜੋ ਵੀ ਖਰਚਾ ਹੋਇਆ ਸੀ, ਉਹ ਸਾਰਾ ਹਿੰਮਤ ਐਨਜੀਓ ਵਾਲਿਆਂ ਨੇ ਕੀਤਾ ਸੀ। ਸੋ ਜਦੋਂ ਦੀ ਉਹਦੀ ਮੈਰਿਜ ਹੋਈ, ਇਸ ਤੋਂ ਬਾਅਦ ਉਹਦੀ ਕੋਈ ਵੀ ਵੀਡੀਓ ਜਾਂ ਪੋਸਟ ਸਾਹਮਣੇ ਨਹੀਂ ਆਈ ਤੇ ਕਾਫੀ ਸਾਰਿਆਂ ਦੇ ਕਮੈਂਟ ਸੀ ਕਿ ਸਿਮਰਨ ਕੋਈ ਵੀ ਪੋਸਟ ਕਿਉਂ ਨਹੀਂ ਆ ਰਹੀ, ਕੋਈ ਮਤਲਬ ਵੀ ਆਪਣੀ ਫੈਮਿਲੀ ਵਿੱਚ ਉਹ ਕਿੱਦਾਂ ਰਹਿ ਰਹੀ ਹੈ, ਸਹੁਰੇ ਫੈਮਿਲੀ ਵਿੱਚ ਉਹ ਕਿੱਦਾਂ ਰਹਿ ਰਹੀ ਆ। ਸੋ ਹੁਣ ਸਿਮਰਨ ਨੇ ਇੱਕ ਚੈਨਲ ਬਣਾਇਆ, ਜਿਸ ਵਿੱਚ ਉਸਨੇ ਆਪਣੀਆਂ ਪੋਸਟਾਂ ਜਾਂ ਵੀਡੀਓ ਸ਼ੇਅਰ ਕੀਤੀਆਂ ਆ, ਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਹੁਣ ਸਿਮਰਨ ਵੀ ਆਪਣੇ ਮਤਲਬ ਵੀ ਜੋ ਵੀ ਵਲੌਗ ਬਣਾਇਆ ਕਰੇਗੀ, ਉਹ ਤੁਹਾਡੇ ਸਾਹਮਣੇ ਆਇਆ ਕਰਨਗੇ, ਤੁਸੀਂ ਦੇਖ ਸਕਦੇ ਹੋ। ਤੇ ਸਿਮਰਨ ਦੇ ਹਸਬੰਡ ਮਤਲਬ ਵੀ ਨਾਈਸ ਆ, ਜੋ ਕਿ ਉਸਦੇ ਨਾਲ ਕੋਆਪਰੇਟ ਕਰ ਰਹੇ ਆ ਤੇ ਉਸਦਾ ਚੈਨਲ ਬਣਾਇਆ ਵਾ ਤੇ ਉਸਦੀ ਮਤਲਬ ਵੀਡੀਓ ਦੇ ਵਿੱਚ ਆ ਰਹੇ ਆ ਨਾਲ। ਤੁਸੀਂ ਵੀ ਵੀਡੀਓ ਵਿੱਚ ਵੀ ਦੇਖ ਸਕਦੇ ਹੋ। ਤੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਸਾਰੀ, ਤੇ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ।